ਹੁਣ ਕੱਲ ਦਾ ਬਈ ਇੱਕ ਦੋ ਤਿੰਨ ਗਰੁੱਪਾਂ ਦੇ ਵਿੱਚ ਸਵਾਲ ਕੀ ਬਣਾ ਰੱਖਿਆ ਵੀ ਯਾਰ ਲੋਕਾਂ ਨੇ ਹੁਣ ਟ੍ਰੇਨਿੰਗ ਵਾਲਾ ਕੰਮ ਚਲਾ ਰੱਖਿਆ, ਲਾਈਵ ਵੀ ਚੱਲੀ ਜਾਂਦਾ, ਗੱਲ ਹੋ ਗਈ ਜਿਹੜੀ ਰੁਕੀ ਹੋਊਗੀ, ਆਪਾਂ ਕਿਸੇ ਤੋਂ ਕੁਝ ਨਾ ਦੇਣਾ ਤੇ ਨਾ ਕਿਸੇ ਦਾ ਲੈਣਾ ਕੁਛ। ਪਹਿਲਾਂ ਤਾਂ ਲੋਕ ਬਈ ਆਪ ਜਾਂਦੇ ਆ, ਜਦੋਂ ਮੈਂ ਸੰਘ ਪਾੜੀ ਜਾਂਦਾ ਇੱਥੇ ਵੀ ਤੁਸੀਂ ਭਾਈ ਟ੍ਰੇਨਿੰਗਾਂ ਤੇ ਜਾਂਦੇ ਆ, ਤੁਹਾਨੂੰ ਕਾਪੀ ਲੈ ਕੇ ਅਗਲਾ ਵਹਾ ਦਿੰਦਾ। ਜੇ ਦੋ ਘੰਟਿਆਂ ਦੀ ਟ੍ਰੇਨਿੰਗ ਨਾਲ ਯਾਰ ਜਣਾ ਖਣਾ ਮਹਾਰਾਜਾ ਬਣ ਜੇ ਬੱਕਰੀਆਂ ਦੇ ਵਿੱਚ, ਤੁਸੀਂ ਫਾਰਮ 'ਚ ਜਾ ਕੇ ਆਏ ਆ, ਦੋ ਘੰਟੇ ਦੀ ਟ੍ਰੇਨਿੰਗ ਨਾਲ ਜਣਾ ਖਣਾ ਮਹਾਰਾਜਾ ਬਣਾ, ਜੇ ਜਣਾ ਖਣਾ ਫਾਰਮ ਕਰ ਲੇ ਫੇਰ ਤਾਂ ਜਿਹੜਾ ਡੀਸੀ ਐਸਪੀ ਲੱਗੇ ਆ ਤੇ ਜਵਾਕ ਤਾਂ ਇਹੋ ਜਿਹੇ ਵੀ ਪੜ੍ਹਨ ਵਾਲੇ ਬੈਠੇ ਜਿਹੜੇ ਇੱਕ ਦਿਨ 'ਚ ਸਾਰੀਆਂ ਕਿਤਾਬਾਂ ਦੁਹਰਾ ਜਾਣਗੇ ਬਾਈ, ਫਿਰ ਲੱਗਦੇ ਕਿਉਂ ਨਹੀਂ? ਸੋਚਣ ਵਾਲੀ ਗੱਲ ਆ ਇਹ। ਬਾਈ ਮੈਂ ਕਿਸੇ ਨੂੰ ਨਿੰਦਦਾ ਨਹੀਂ ਵੀ ਕਿਸੇ ਦੀ ਆਪਾਂ ਟ੍ਰੇਨਿੰਗਾਂ ਬੰਦ ਕਰਾਉਂਦੇ ਆ ਜਾਂ ਫਲਾਨਾ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਕੋਈ ਕਰਦਾ ਆਪਦੇ ਘਰੇ ਕਰਦਾ, ਮੈਂ ਆਪਦੇ ਘਰੇ ਕਰੀ ਜਾਂਦਾ, ਜਦੋਂ ਹੁਣ ਕੁਝ ਕਰੀ ਜਾਂਦਾ ਤਾਂ ਆਪਦੇ ਦਮ ਤੇ ਕਰੀ ਜਾਂਦਾ। ਤੇ ਲੋਕ ਜਿਹੜਾ ਕੁਝ ਕਰਦੇ ਆ ਨਾ ਬਈ ਉਹ ਆਪਦੇ ਦਮ ਤੇ ਕਰਦੇ ਆ, ਪਰ ਜਾਂਦੇ ਕੌਣ ਆ? ਜਾਂਦੇ ਆਪਾਂ। ਉੱਥੇ ਛਿੱਲ ਲਵਾਉਣ ਜਾਂਦੇ ਆਪਾਂ, ਉੱਥੇ ਤੁਹਾਡੇ ਮਨ ਦੇ ਵਿੱਚ ਸਵਾਲ ਹੀ ਨਹੀਂ ਹੁੰਦਾ ਕੋਈ ਆਪਾਂ ਜਿਹੜਾ ਹਾਲੇ ਤੋਂ ਉੱਤਰ ਲੈ ਸਕੀਏ। ਤੁਹਾਨੂੰ ਪਹਿਲਾਂ ਹੀ ਉੱਥੋਂ ਤੱਕ ਫੇਰ ਕੀ ਕਰਨਗੇ? ਹੁਣ ਟ੍ਰੇਨਿੰਗ ਦੇਤੀ, ਜਿਵੇਂ ਤੁਸੀਂ ਇੱਥੇ ਮੇਰੇ ਕੋਲੇ ਆ ਗਏ, ਤੁਸੀਂ ਆ ਗਏ ਜਿਵੇਂ ਆਹ ਵੀਰ ਆ ਕੁਦਰਤ ਹੁਣ ਫਾਰਮ 'ਚ ਜਾਏ। ਹੁਣ ਮੈਂ ਤਾਂ ਲੋਕਾਂ ਨੂੰ ਤਾਂ ਕਹੀ ਜਾਂਦਾ ਵੀ ਬੱਚੇ ਭਾਈ ਮੇਰੇ ਕੋਲ ਹਜੇ ਤਿੰਨ ਮਹੀਨੇ ਨਹੀਂ ਮਿਲਣੇ, ਨਹੀਂ ਮਿਲਣੇ ਤਿੰਨ ਮਹੀਨੇ, ਮੈਂ ਕਹੀ ਜਾਂਦਾ। ਤੁਸੀਂ ਜਾ ਵੜੇ, ਵਿਚਾਰੇ ਬਾਅਦ 'ਚ ਬੈਠੇ ਆ, ਇਹ ਕਹਿਣ ਭਾਈ ਸਾਹਿਬ ਸਾਨੂੰ ਬੱਚਾ ਦੇ ਦਿਓ ਇੱਕ, ਫੇਰ ਇਹਨਾਂ ਨੂੰ ਆਖਾਂ ਯਾਰ ਇਹਨਾਂ ਨੂੰ ਜਾ ਵੜਨ ਦੇ, ਤੁਹਾਨੂੰ ਮੈਂ ਬੱਚਾ ਦੇ ਦੂੰ। ਉਹ ਹੁੰਦੀ ਹੈ ਕਿਸੇ ਨੂੰ ਫੁੱਦੂ ਖਿੱਚਣ ਵਾਲੀ ਗੱਲ, ਜਮਾ ਸਿਰੇ ਦਾ ਬਣਾਉਣ ਵਾਸਤੇ। ਜਿੰਨੇ ਬੰਦੇ ਟ੍ਰੇਨਿੰਗ ਲੈ ਕੇ ਆਏ ਆ ਬਾਈ, ਇੱਕ ਬੰਦਾ ਹੱਥ ਖੜਾ ਕਰਕੇ ਮੇਰੇ ਕੋਲੇ ਆ ਜੇ, ਆ ਕੇ ਮੈਨੂੰ ਹਿੱਕ ਥਾਪੜ ਕੇ ਹਿੱਕ ਥਾਪੜ ਕੇ ਮੇਰੇ ਫਾਰਮ ਮੂਹਰੇ ਥਾਪੀਆਂ ਮਾਰਦੇ ਵੀ ਮੈਂ ਟ੍ਰੇਨਿੰਗ ਲੈ ਕੇ ਕਾਮਯਾਬ ਹੋਇਆ। ਟ੍ਰੇਨਿੰਗ ਨਾਲ ਨਹੀਂ ਬਈ, ਧੱਕੇ ਖਾ ਕੇ ਕਾਮਯਾਬ ਹੋਗੇ। ਹੁਣ ਚਿੱਟੇ ਪਾਏ ਆ, ਪਿੰਡੇ ਨੂੰ ਸ਼ੂਟ ਨਹੀਂ ਕਰਦੇ, ਹੁਣ ਗਰਮੀ ਆਈ ਜਾਂਦੀ ਆ, ਲਾ ਕੇ ਮਾਰਾਂਗੇ, ਸਾਗੀ ਪਾਟੇ ਪਾਵਾਂਗੇ, ਜਾ ਕੇ ਫਾਰਮ 'ਚ ਫੇਰ ਕੰਮ ਕਰਾਂਗੇ ਆਪ। ਤੁਹਾਡੇ ਮਨ 'ਚ ਬਈ ਹੁਣ ਤੂੰ ਦੱਸ, ਤੂੰ ਸਵਾਲ ਕਰਦਾ ਸੀ ਤਾਂ ਮੈਂ ਤੈਨੂੰ ਉੱਤਰ ਨਹੀਂ ਦਿੱਤੇ ਵੀ ਕੀ ਕਹਿੰਦਾ ਸੀ ਵੀ ਕੀ ਖਵਾਉਣਾ ਚਾਹੀਦਾ ਕੀ ਨਹੀਂ, ਖੁੱਲ ਕੇ ਪੁੱਛ।
ਜੀ ਬੱਕਰੀਆਂ ਨੇ ਮਤਲਬ ਦਾਣੇ ਬਾਰੇ ਬਤਾਓ।
ਅੱਛਾ,
ਹਾਂ, ਭਿਗੋ ਕੇ ਦੇਣਾ ਚਾਹੀਏ ਜਾਂ ਸੁੱਕਾ ਦੇਣਾ ਚਾਹੀਏ?
ਚੱਕ ਲਾ। ਬਾਈ ਨੇ ਬੱਕਰਿਆਂ ਦੇ ਦਾਣੇ ਬਾਰੇ ਪੁੱਛਿਆ ਸੀ ਵੀ ਬੱਕਰੀਆਂ ਨੂੰ ਕੀ ਦਾਣਾ ਪਾਉਣਾ ਚਾਹੀਦਾ। ਹੁਣ ਤੁਸੀਂ ਮੇਰੇ ਪਹਿਲੀ ਗੱਲ ਤਾਂ ਘਰੇ ਬੈਠੇ ਹੋ, ਜੇ ਤਾਂ ਆਪਾਂ ਫਾਰਮ 'ਚ ਹੁੰਦੇ ਗੱਲਾਂ ਹੋਰ ਹੋਣੀਆਂ ਸੀ, ਜਾਂ ਕਿੱਥੇ ਜਿੱਥੇ ਟ੍ਰੇਨਿੰਗਾਂ ਲੱਗਦੀਆਂ ਕਲਾਸਾਂ ਬਣਾਈਆਂ ਹੁੰਦੀਆਂ ਉੱਥੇ ਗੱਲਾਂ ਹੋਰ ਹੋਣੀਆਂ ਸੀ। ਮੇਰੇ ਘਰੇ ਬੈਠੇ ਆ, ਮੇਰੇ ਘਰੇ ਡਰਮਾਂ 'ਚ ਕਣਕ ਹੋਣੀ ਆ, ਦੋ ਚਾਰ ਗੱਟੇ ਮੱਕੀ ਦੇ ਪਏ ਹੋਣਗੇ, ਸਰੋਂ ਦੀ ਖਲ ਹੋ ਸਕਦੀ ਆ, ਛੋਲੇ ਵੀ ਹੈ ਨਹੀਂ ਕਿਉਂਕਿ ਸੱਤਰ ਪਝੱਤਰ ਕਿੱਲੋ ਹੋਏ ਪਏ ਆ, ਉਹ ਵੀ ਬੱਕਰਿਆਂ ਵਾਸਤੇ ਇਕੱਲਿਆਂ ਵਾਸਤੇ ਲਿਆਵਾਂਗੇ, ਮੇਰੇ ਵਾਸਤੇ ਇਹਦੇ ਉੱਤੇ ਕੋਈ ਦਾਣਾ ਨਹੀਂ। ਜੇ ਤੁਸੀਂ ਹੁਣ ਜੇ ਕਹੋ ਵੀ ਇੱਥੋਂ ਮੈਂ ਆਏ ਬੈਠ ਕੇ ਲਿਖਾਂ ਇੱਥੇ ਤਾਂ ਕੌਡਾ ਹੋ ਕੇ ਲਿਖੂੰਗਾ, ਜੇ ਮੈਂ ਸੌਖਾ ਹੋਣਾ ਤਾਂ ਮੇਰੇ ਕੋਲੇ ਕਰ ਲੂੰਗਾ।
ਹੁਣ ਜੇ ਤੁਹਾਨੂੰ ਮੈਂ ਆਖਾਂ ਵੀ ਤੁਸੀਂ ਸ਼ਾਰਟਕਟ ਮਾਰਨਾ ਹੈ, ਤੁਹਾਡਾ ਹੀ ਆਉਣਾ ਤੁਰੇ ਜਾਂਦਿਆਂ ਨੇ। ਪੰਜਾਹ ਪੰਜਾਹ ਕਿਲੋ ਵਾਲੇ ਗੱਟੇ ਲੋਕ ਸਾਨੂੰ ਪੇਜਾਂ ਤੇ ਵੀ ਪਾਈ ਜਾਂਦੇ ਆ, ਲਾਈਵ ਵੀ ਦਿਖਾਈ ਜਾਂਦੇ ਆ, ਆਹ ਫੀਡ ਪਾਓ, ਧੌਂਕੀ ਫੀਡ ਪਾਓ। ਜਿਹੜੇ ਲੋਕ ਪਹਿਲਾਂ ਟ੍ਰੇਨਿੰਗਾਂ ਦਿੰਦੇ ਸੀ, ਨਾਮ ਨਹੀਂ ਮੈਂ ਲੈਂਦਾ ਹੁੰਦਾ, ਲੋਕਾਂ ਨੂੰ ਪਤਾ ਹੀ ਹੈ, ਆਪੇ ਦੱਸ ਦੇਣਗੇ। ਉਹਨਾਂ ਨੇ ਕੀ ਆ, ਪਹਿਲਾਂ ਤਾਂ ਟ੍ਰੇਨਿੰਗਾਂ ਦਿੱਤੀਆਂ ਲੋਕਾਂ ਨੂੰ, ਲੋਕਾਂ ਤੋਂ ਜਾਨਵਰ ਇਕੱਠੇ ਕੀਤੇ। ਪਹਿਲਾਂ ਤੁਸੀਂ ਵੀਹ ਤੀਹ ਬੰਦੇ ਟ੍ਰੇਨਿੰਗ ਲੈਣ ਗਏ ਆ, ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਤੁਹਾਨੂੰ ਇਕੱਲੇ ਇਕੱਲੇ ਨੂੰ ਪਾਸੇ ਕਰਕੇ ਆਖਿਆ ਜਾਨਵਰ ਤੈਨੂੰ ਦੇ ਦਾਂਗੇ, ਹੋਰਾਂ ਵਾਸਤੇ ਹੈ ਨਹੀਂ। ਇਕੱਲੇ ਇਕੱਲੇ ਬੰਦੇ ਨੂੰ ਇਹ ਗੱਲਾਂ ਆਖੀਆਂ ਹੋਈਆਂ ਵੀ ਜਾਨਵਰ ਤੈਨੂੰ ਦੇ ਦਾਂਗੇ, ਹੋਰਾਂ ਵਾਸਤੇ ਹੈ ਨਹੀਂ। ਉਸ ਤੋਂ ਬਾਅਦ ਹੁਣ ਜਦੋਂ ਘਰੇ ਰੱਜਦੇ ਨਹੀਂ ਲੋਕਾਂ ਦੇ, ਜਦੋਂ ਵਿਕਣੋਂ ਹਟ ਗਏ, ਹੁਣ ਰੱਜਦੇ ਨਹੀਂ, ਹੁਣ ਲੋਕ ਕਾਸ 'ਚ ਲੱਗੇ ਪਏ ਆ, ਹੁਣ ਲੱਗੇ ਪਏ ਆ ਅਸੀਂ ਤਾਂ ਖੁੱਲੀਆਂ ਚਾਹੇ ਪਤਾ ਨਹੀਂ ਸਟਾਲ ਫੀਲਡ ਕਿ ਕੀ ਕਹਿੰਦੇ ਨੇ ਅੰਗਰੇਜ਼ੀਆਂ, ਆਪਾਂ ਨੂੰ ਇੰਨੀਆਂ ਤਾਂ ਆਉਂਦੀਆਂ ਨਹੀਂ ਆ ਵੀ ਖੁੱਲੀ ਚਰਾ ਲੈਂਦੇ ਆ। ਹੁਣ ਸੜੇ ਘਾਹ ਤੇ ਬੱਕਰੀਆਂ ਛੱਡ ਕੇ ਕਿੱਥੋਂ ਰੱਜ ਲੈਣਗੀਆਂ ਭਾਈ? ਬੱਕਰੀ ਦਾ ਲੈ ਬੱਕਰੀ ਤੂੰ ਦੀ ਲੰਘੀ ਤਾਂ ਨਹੀਂ, ਪੈੜ ਨਾਲ ਪੈੜ ਜੁੜ ਜੇ ਤਾਂ ਨਹੀਂ ਬੱਕਰੀ ਚਰਦੀ। ਉਹ ਇੱਕ ਦੋ ਲੰਡੂ ਪੱਤਰਕਾਰ ਨੇ, ਮੈਂ ਤਾਂ ਸਿੱਧੀ ਗੱਲ ਫਿਰ ਕਹਿਣਾ ਹੀ ਹੁੰਦਾ ਗਾ, ਉਹ ਦੇ ਕੇ ਦੋ ਚਾਰ ਹਜ਼ਾਰ ਰੁਪਈਆ ਖਰੀਦ ਕੇ ਚੱਲ ਮੇਰੇ ਭਾਈ ਵੀਡੀਓ ਪਾਉਣ ਬਹਿ ਜਾਂਦੇ ਆ। ਇੱਥੇ ਪਵਾ ਲੈਂਦਾ ਕੋਈ ਵੀਹ ਹਜ਼ਾਰ ਰੁਪਈਆ ਦੇ ਦੇ ਆਪਾਂ ਨੂੰ, ਵੀਹ ਹਜ਼ਾਰ ਤੱਕ ਹੀ ਵੀਹ ਲੱਖ ਰੁਪਈਆ ਦੇ ਦੇ, ਇੱਕ ਵਾਰੀ ਜ਼ਮੀਨ ਖਰੀਦ ਕੇ ਆਪਣਾ ਵੀਡੀਓ ਪਾ ਕੇ ਦਿਖਾ ਦੇ। ਰਹਿ ਗਈ ਗੱਲ ਵੀਰੇ ਫੀਡਾਂ ਦੀ, ਜੋ ਤੇਰੇ ਕੋਲੇ ਆ ਪਹਿਲਾਂ ਤਾਂ ਉਹ ਪਾ। ਇੱਕ ਚੀਜ਼ ਤੋਂ ਪਰਹੇਜ਼ ਕਰਿਆ ਕਰੋ, ਜਿੱਥੇ ਕਣਕ ਪਾਉਂਦੇ ਹੋ ਉੱਥੇ ਮੱਕੀ ਪਾ ਲਿਆ ਕਰੋ, ਠੀਕ ਆ? ਕਣਕ ਦੇ ਵਿੱਚ ਬਾਈ ਹੁੰਦੀ ਆ, ਮੱਕੀ ਦੇ ਵਿੱਚ ਬਾਈ ਬਹੁਤ ਘੱਟ ਹੁੰਦੀ ਹੈ। ਕਣਕ ਇੱਕ ਹਾਰਡ ਫੂਡ ਦਾ ਨਾਮ ਹੀ ਹੈ। ਜਿਵੇਂ ਹੁਣ ਆਪਾਂ ਕਣਕ ਆਪਾਂ ਖਾਂਦੇ ਆ, ਆਪਾਂ ਖਾਵਾਂਗੇ, ਕੁੱਤੇ ਨੂੰ ਪਾਵਾਂਗੇ, ਕੁੱਤਾ ਖਾਊਗਾ ਕਣਕ, ਕੁੱਤੇ ਦੇ ਗੰਦ ਚੋਂ ਕਿੰਨੀ ਮੁਸ਼ਕ ਆਉਂਦੀ ਹੈ। ਆਪਣੇ ਆਪਾਂ ਜਦੋਂ ਲੈਟਰਿਨ ਪਿਸ਼ਾਬ ਕਰਦੇ ਕਿੰਨੀ ਮੁਸ਼ਕ ਆਉਂਦੀ ਹੈ। ਗਾਂ ਮੱਝ ਨੂੰ ਚਾਰ ਦਿਨ ਲਗਾਤਾਰ ਕਣਕ ਪਾ ਦੋ, ਕਿੰਨੀ ਮੁਸ਼ਕ ਆਊਗੀ। ਪਿੱਛੇ ਜੇ ਆਪਣੇ ਬੱਚੇ ਮਰੇ ਸੀ, ਕਣਕ ਦੀ ਵਜ੍ਹਾ ਨਾਲ ਮਰੇ ਸੀ। ਕੋਈ ਕਹਿੰਦਾ ਫਲਾਨੀ ਬਿਮਾਰੀ ਹੈ, ਕੋਈ ਕਹਿੰਦਾ ਧੌਂਕੀ ਬਿਮਾਰੀ ਹੈ, ਵੱਡੇ ਵੱਡੇ ਡਾਕਟਰਾਂ ਦੇ ਫੋਨ ਆ ਗਏ। ਕੰਮ ਤਜਰਬਾ ਹੀ ਆਉਣਾ ਗਾ। ਜਿੱਥੇ ਪਾਉਣੀ ਹੈ ਮੱਕੀ ਪਾ ਲਿਆ ਕਰੋ। ਉਸ ਤੋਂ ਬਾਅਦ ਰਹਿ ਜਾਂਦੀ ਹੈ ਗੱਲ ਰਾਜੀ ਕਰਨ ਤੇ। ਰਾਜੀ ਕਰਨ ਦੇ ਵਿੱਚ ਵੀਰੇ ਰਾਜੀ ਹੋਣਾ ਹੁੰਦਾ ਨਸਾਂ ਤੋਂ। ਹੁਣ ਤੇਰਾ ਸਰੀਰ ਵੀ ਹੈਗਾ, ਬਾਈ ਦਾ ਸਰੀਰ ਬੈਠਾ ਤੇਰੇ ਕੋਲੇ, ਇੱਕ ਆਪਣੇ ਜਵਾਕ ਜਾਂ ਬਾਈ ਦਾ ਗੋਲ ਸਰੀਰ ਦੇ, ਕਿਸੇ ਦੀ ਪਤਲੀ ਹੱਡੀ ਦਾ ਸਰੀਰ ਹੁੰਦਾ, ਜਾਨ ਭਾਵੇਂ ਤੇਰੇ 'ਚ ਵੱਧ ਹੋਵੇ, ਤੇਰਾ ਪੰਜਾਹ ਕਿਲੋ ਵਜਨ ਇੱਕ ਪਾਸੇ ਸੱਤਰ ਕਿਲੋ ਵਜਨ ਵਾਲਾ ਹੋਵੇ। ਮਾਂ ਪਿਓ ਦੇਖ ਕੇ ਜਦੋਂ ਜਾਨਵਰ ਲਿਆ ਹੋਊਗਾ ਤੁਹਾਡਾ, ਮਾਂ ਤਕੜੀ ਆ, ਪਿਓ ਤਕੜਾ, ਹੱਡ ਪੈਰ ਤਕੜਾ ਜਿਹੜੇ ਜਾਨਵਰ ਦਾ, ਹਾਂ ਜੇ ਉਹ ਖੁਰਾਕ ਪਾਏ ਤੋਂ ਰਾਜੀ ਨਹੀਂ ਹੁੰਦਾ ਫਿਰ ਕੋਈ ਇਸ਼ੂ ਹੈਗਾ। ਫਿਰ ਆਪਣੀ ਖੁਰਾਕ ਨੂੰ ਨਾ ਨਿੰਦਿਆ ਕਰੋ, ਖੁਰਾਕ ਤਾਂ ਇਕੱਲੀ ਮੱਕੀ ਪਾ ਦਿਆ ਕਰੋ, ਨਸਲੀ ਜਾਨਵਰ ਨੂੰ ਉਹੀ ਬਹੁਤ ਹੈ। ਜਿਹੜੇ ਆਪਾਂ ਛੋਲੇ ਵਗੈਰਾ ਐਕਸਟਰਾ ਪਾ ਦਿੰਦੇ ਹਾਂ, ਇਹ ਤਾਂ ਬਹੁਤ ਉੱਤੇ ਜਾ ਵੜਦੇ ਆ।
ਬਸ ਬਸ ਨਹੀਂ।
ਠੀਕ ਆ, ਹੋਰ ਦੱਸੋ ਬਾਈ।